ਇਹ ਅੱਜ ਅਸੀਂ ਸੀਐਮਸੀ ਲੁਧਿਆਣਾ ਵੱਲੋਂ ਕੰਡਿਆਣਾ ਪਿੰਡ 'ਚ ਕੈਂਪ ਲਾਇਆ, ਆਯੋਜਨ ਕੀਤਾ ਗਿਆ ਹੈ। ਇਹਦੇ ਵਿੱਚ ਸਾਡੇ ਕੈਪਟਨ ਸਾਹਿਬ ਹਾਰਾ ਜੀ ਤੇ ਉਹਨਾਂ ਦੀ ਜਿਹੜੀ ਸਾਰੀ ਟੀਮ ਹੈਗੀ ਹੈ, ਸ਼੍ਰੀ ਦਰਸ਼ਨ ਅਰੋੜਾ ਤੇ ਉਹਨਾਂ ਦੀ ਟੀਮ ਹੈ, ਉਹਨਾਂ ਦੇ ਸਹਿਯੋਗ ਨਾਲ ਇੱਥੇ ਕੈਂਪ ਲਾਇਆ ਗਿਆ। ਇਹਦੇ 'ਚ ਮਾਹਿਰ ਡਾਕਟਰ ਜਿਹੜੇ ਹਾਰਟ ਸਪੈਸ਼ਲਿਸਟ, ਮੈਡੀਸਨ ਦੇ ਸਪੈਸ਼ਲਿਸਟ, ਗਾਇਨੀ ਡਾਕਟਰ ਤੇ ਉਹ ਸਾਰੇ ਸਕਿਨ ਸਪੈਸ਼ਲਿਸਟ, ਸਾਰੇ ਲੋਕੀ ਆਏ ਹੈਗੇ ਆ। ਇਹ ਅੱਜ ਅਸੀਂ ਸੀਐਮਸੀ ਲੁਧਿਆਣਾ ਵੱਲੋਂ ਕੰਡਿਆਣਾ ਪਿੰਡ 'ਚ ਕੈਂਪ ਲਾਇਆ, ਆਯੋਜਨ ਕੀਤਾ ਗਿਆ ਹੈ। ਇਹਦੇ ਵਿੱਚ ਸਾਡੇ ਕੈਪਟਨ ਸਾਹਿਬ ਹਾਰਾ ਜੀ ਤੇ ਉਹਨਾਂ ਦੀ ਜਿਹੜੀ ਸਾਰੀ ਟੀਮ ਹੈਗੀ ਹੈ, ਸ਼੍ਰੀ ਦਰਸ਼ਨ ਅਰੋੜਾ ਤੇ ਉਹਨਾਂ ਦੀ ਟੀਮ ਹੈ, ਉਹਨਾਂ ਦੇ ਸਹਿਯੋਗ ਨਾਲ ਇੱਥੇ ਕੈਂਪ ਲਾਇਆ ਗਿਆ। ਇਹਦੇ 'ਚ ਮਾਹਿਰ ਡਾਕਟਰ ਜਿਹੜੇ ਹਾਰਟ ਸਪੈਸ਼ਲਿਸਟ, ਮੈਡੀਸਨ ਦੇ ਸਪੈਸ਼ਲਿਸਟ, ਗਾਇਨੀ ਡਾਕਟਰ ਤੇ ਉਹ ਸਾਰੇ ਸਕਿਨ ਸਪੈਸ਼ਲਿਸਟ, ਸਾਰੇ ਲੋਕੀ ਆਏ ਹੈਗੇ ਆ ਤੇ ਉਹਨਾਂ ਨੇ ਮਰੀਜ਼ਾਂ ਦਾ ਐਗਜ਼ਾਮਿਨ ਕੀਤਾ ਗਿਆ ਹੈ। ਸਾਡੇ ਜਿਹੜੇ ਮੈਡੀਕਲ ਸੁਪਰੀਟੈਂਡੈਂਟ ਹੈਗੇ ਡਾਕਟਰ ਐਲਨ ਜੋਜ਼ਫ, ਉਹਨਾਂ ਨੇ ਇਹ ਕੈਂਪ ਆਯੋਜਨ ਕੀਤਾ ਹੈਗਾ। ਤੇ ਇਹਦੇ ਨਾਲ ਹੀ ਅਸੀਂ ਦੋ ਚੀਜ਼ਾਂ ਰਿਅਲਾਈਜ਼ ਕੀਤੀਆਂ ਇੱਥੇ ਆ ਕੇ। ਇੱਕ ਤਾਂ ਰੈਗੂਲਰਲੀ ਸਾਨੂੰ ਆਉਣਾ ਪੈਣਾ ਹੈਗਾ ਇਸ ਜਗ੍ਹਾ 'ਚ, ਕਿਉਂਕਿ ਸਿਹਤ ਸੇਵਾਵਾਂ ਦੀ ਬਹੁਤ ਜ਼ਰੂਰਤ ਹੈਗੀ ਹੈ। ਤੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਆਪਣਾ ਪਿੰਡ ਵਾਸੀਆਂ ਦੇ ਨਾਲ, ਸਰਪੰਚ ਸਾਹਿਬ ਦੇ ਨਾਲ, ਹਾਰਾ ਕੈਪਟਨ ਸਾਹਿਬ ਦੇ ਨਾਲ ਤੇ ਸਾਰਿਆਂ ਨੇ ਰਲ ਕੇ ਅਰੋੜਾ ਜੀ ਦੇ ਨਾਲ ਅਸੀਂ ਇਹ ਜਿਹੜਾ ਅੱਜ ਸ਼ੁਰੂ ਕੀਤਾ ਹੈ ਕੈਂਪ ਲਾਉਣਾ, ਇਹ ਇੱਕੋ ਹੀ ਕੈਂਪ ਨਹੀਂ ਹੈ ਕਿ ਅੱਜ ਖਤਮ ਹੋ ਗਿਆ, ਇਹ ਸ਼ੁਰੂ ਹੋਇਆ ਤੇ ਅਸੀਂ ਰੈਗੂਲਰਲੀ ਵਿਜ਼ਿਟ ਕਰਾਂਗੇ। ਇਹਦੇ ਨਾਲ ਹੀ ਜੇ ਕਿਸੇ ਮਰੀਜ਼ ਨੂੰ ਜ਼ਰੂਰਤ ਪੈਂਦੀ ਹੈ, ਜ਼ਿਆਦਾ ਅੱਗੇ ਸਹਾਇਤਾ ਚਾਹੀਦੀ ਹੈ ਮੈਡੀਕਲ ਦੀ, ਉਹ ਸਾਡੇ ਹਸਪੀਟਲ ਆਉਣ ਸੀਐਮਸੀ ਲੁਧਿਆਣਾ, 30% ਤੱਕ ਉਹਨੂੰ ਕੰਸੈਸ਼ਨ ਵੀ ਦਿੱਤਾ ਜਾਊਗਾ। ਪਰਚਾ ਬਣਾ ਦਿੱਤਾ ਹੈਗਾ, ਉਹ ਜਿਹੜਾ ਕਾਗਜ਼ ਹੈਗਾ, ਜਿਹੜਾ ਫਾਰਮ ਹੈ, ਉਹ ਡਾਕਟਰ ਐਲਨ ਜੋਜ਼ਫ ਦੇ ਦੇਣਗੇ। ਉਹ ਜਿਹੜਾ ਲੈ ਕੇ ਆਊਗਾ, ਜਿੱਥੇ ਆਪਣੇ ਸਰਪੰਚ ਸਾਹਿਬ ਨੇ ਦਸਤਖਤ ਕਰ ਦਿੱਤੇ ਕਿ ਹਾਂ, ਇਹੀ ਪਿੰਡ ਵਾਸੀ ਹੈ, ਉਹ ਹੋਰ ਕਿਤੋਂ ਨਹੀਂ ਆਇਆ, ਉਹਨੂੰ ਸਪੈਸ਼ਲ ਸਹਾਇਤਾ ਵੀ ਦਿੱਤੀ ਜਾਊਗੀ। ਤੇ ਮੈਂ ਇਹ ਵੀ ਵਾਅਦਾ ਕੀਤਾ ਹੈਗਾ ਕਿ ਜਿਹੜੇ ਸਾਡੇ ਡੈਂਟਲ ਦੇ ਡਾਕਟਰ ਹੈਗੇ ਆ, ਅਗਲੀ ਵਾਰੀ ਉਹ ਵੀ ਆਉਣਗੇ ਸਾਡੀ ਟੀਮ ਦੇ ਨਾਲ। ਇੱਥੇ ਪਿੰਡ 'ਚ ਡੈਂਟਲ ਕੈਂਪ ਵੀ ਲਾਵਾਂਗੇ ਤਾਂ ਕਿ ਲੋਕਾਂ ਦਾ ਉਹ ਵੀ ਐਗਜ਼ਾਮੀਨੇਸ਼ਨ ਕੀਤਾ ਜਾਵੇ ਤੇ ਜਿਹੜੀ ਮੁੱਢਲੀ ਸਹਾਇਤਾ ਉਹ ਦਿੱਤੀ ਜਾਵੇ। ਉਹਦੇ ਵਿੱਚ ਵੀ ਇਹੀ ਸਿਸਟਮ ਰਹੂਗਾ। ਬਾਅਦ 'ਚ ਜੇ ਕੋਈ ਜ਼ਿਆਦਾ ਅੱਗੇ ਐਡਵਾਂਸ ਟਰੀਟਮੈਂਟ ਚਾਹੀਦੀ ਹੈ ਤਾਂ ਉਹ ਸਾਡੇ ਡੈਂਟਲ ਕਾਲਜ 'ਚ ਆ ਕੇ ਉਹ ਵੀ ਉਹਨਾਂ ਨੂੰ ਪ੍ਰੋਵਾਈਡ ਕੀਤੀ ਜਾਊਗੀ। ਤੇ ਮੈਂ ਆਪਣੇ ਹਸਪੀਟਲ ਦੇ ਵੱਲੋਂ ਸਾਰੇ ਪਿੰਡ ਵਾਸੀਆਂ ਦਾ, ਸਰਪੰਚ ਸਾਹਿਬ ਦਾ, ਕੈਪਟਨ ਸਾਹਿਬ ਦਾ, ਸ਼੍ਰੀ ਦਰਸ਼ਨ ਅਰੋੜਾ ਤੇ ਉਹਨਾਂ ਦੀ ਜਿੰਨੀ ਵੀ ਟੀਮ ਹੈਗੀ ਹੈ, ਉਹਨਾਂ ਦਾ ਧੰਨਵਾਦ ਕਰਦਾ ਕਿ ਅਸੀਂ ਸਾਰਿਆਂ ਨੇ ਮਿਲ ਕੇ ਐਜ਼ ਅ ਟੀਮ ਇਹ ਕੰਮ ਸ਼ੁਰੂ ਕੀਤਾ ਹੈਗਾ। ਜਿੱਦਾਂ ਪਹਿਲਾਂ ਵੀ ਬੇਨਤੀ ਕੀਤੀ ਹੈ ਕਿ ਇਹ ਸ਼ੁਰੂਆਤ ਹੈਗੀ ਹੈ, ਇਹ ਐਂਡ ਨਹੀਂ ਹੈਗਾ। ਇਹਦੇ ਵੱਲੇ ਵੀ ਵਿਚਾਰ ਕੀਤਾ ਜਾਊਗਾ, ਆਪਣੇ ਸਾਰੇ ਜਣਿਆਂ ਦੇ ਸਹਿਯੋਗ ਦੇ ਨਾਲ ਜ਼ਰੂਰ ਕਰਾਂਗੇ ਇਹ ਕੰਮ ਵੀ।
ਮੈਂ ਇਸ ਗੱਲ ਦਾ ਬਹੁਤ ਧੰਨਵਾਦੀ ਹਾਂ ਡਾਕਟਰ ਭੱਟੀ, ਡਾਕਟਰ ਜੋਸਫ ਔਰ ਸੀਐਮਸੀ ਮੈਨੇਜਮੈਂਟ, ਅੱਜ ਤੋਂ ਤਕਰੀਬਨ 4-5 ਮਹੀਨੇ ਪਹਿਲਾਂ ਅਸੀਂ ਸਾਹਨੇਵਾਲ ਵਿਖੇ ਇੱਦਾਂ ਹੀ ਇੱਕ ਕੈਂਪ ਲਾਇਆ ਸੀ। ਉਸ ਦੇ ਵਿੱਚ ਸਾਡੇ ਲਾਇਨਸ ਕਲੱਬ, ਉਹਦੇ 'ਚ ਅਵਤਾਰ ਸਿੰਘ ਇੱਥੇ ਹੀ ਨੇ, ਹਾਜ਼ਰ ਨੇ, ਔਰ ਖੰਨਾ ਜੀ ਇੱਥੇ ਨੇ, ਦਰਸ਼ਨ ਅਰੋੜਾ ਜੀ ਵੀ ਉੱਥੇ ਹੀ ਸੀਗੇ। ਉਦੋਂ ਅਸੀਂ ਇੱਕ ਬੇਨਤੀ ਕੀਤੀ ਸੀਗੀ, ਕਿਉਂਕਿ ਇਹ ਮੇਰਾ ਇਲਾਕਾ ਹੈ, ਮੈਂ ਇੱਥੇ ਹੀ ਜਿਵੇਂ ਕਹਿ ਲਓ ਤਕਰੀਬਨ ਵਿਚਰਦਾ ਰਹਿਣਾ। ਮੈਂ ਉਦੋਂ ਬੇਨਤੀ ਕੀਤੀ ਸੀਗੀ ਡਾਕਟਰ ਸਾਹਿਬ ਨੂੰ ਕਿ ਡਾਕਟਰ ਸਾਹਿਬ ਵੀ ਜੇਕਰ ਜਿਹੜੇ ਸਾਡੇ ਜਿੱਥੇ ਐਕਚੁਅਲ ਲੋੜ ਹੈ, ਜਿਹੜੇ ਸਾਡੇ ਪਿੰਡ ਨੇ, ਬੇਟ ਦੇ ਪਿੰਡ ਨੇ, ਵੀ ਇਹਨਾਂ ਦੇ ਵਿੱਚ ਜੇਕਰ ਤੁਸੀਂ ਸਾਨੂੰ ਇਹ ਮੌਕਾ ਦੇਵੋ, ਅਸੀਂ ਉੱਥੇ ਇੱਕ ਦੋ ਕੈਂਪ ਆਯੋਜਿਤ ਕਰੀਏ। ਔਰ ਪਰ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਦਾ ਕਿ ਇਹਨਾਂ ਨੇ ਇੱਕ ਵਾਰ ਵੀ ਮੈਨੂੰ ਨਾ ਨਹੀਂ ਕੀਤੀ ਹੈ। ਕਹਿੰਦੇ ਦੱਸੀ ਡੇਟ ਦੱਸੋ, ਅਸੀਂ ਉਸੇ ਦਿਨ ਕੈਂਪ ਲਾਵਾਂਗੇ। ਸੋ ਅੱਜ ਉਸ ਦੇ ਵਿੱਚ ਮੇਰੇ ਛੋਟਾ ਵੀਰ ਆ ਸਰਬਜੀਤ, ਇਹਨਾਂ ਨੇ ਬਹੁਤ, ਮੈਂ ਕਹੂੰਗਾ ਸਰਬਜੀਤ ਕੜਿਆਣਾ, ਇਹ ਵੈਸੇ ਵੀ ਬਹੁਤ ਵੱਡੇ ਸੋਸ਼ਲ ਵਰਕਰ ਹੈ। ਇਹਨਾਂ ਨੇ, ਇਹਨਾਂ ਦੀ ਟੀਮ ਨੇ, ਮੈਂ ਇਹਨਾਂ ਨੂੰ ਜਾਗਰੂਕ ਕੀਤਾ ਵੀ ਆਪਾਂ ਇੱਕ ਕੈਂਪ ਲਾਉਣਾ ਇੱਥੇ। ਇਹਨਾਂ ਨੇ ਪਿਛਲੇ 10 ਦਿਨ ਤੋਂ ਮਿਹਨਤ ਕੀਤੀ, ਰਲ ਮਿਲ ਕੇ ਅੱਜ ਬੜਾ ਸੋਹਣਾ ਕੈਂਪ ਲੱਗਿਆ ਇੱਥੇ। ਔਰ ਉਸ ਤੋਂ ਉੱਪਰ ਇੱਕ ਡਾਕਟਰ ਸਾਹਿਬ ਨੂੰ ਆਪਾਂ ਇਹ ਦਿਖਾਉਣਾ ਸੀਗਾ ਵੀ ਇਹ ਸਾਡਾ ਇਲਾਕਾ ਕਿੱਦਾਂ ਦਾ ਹੈ, ਵੀ ਇੱਥੇ ਕਿੰਨੀ ਕੁ ਲੋੜ ਹੈ। ਔਰ ਦੇਖੋ ਫਿਰ ਬਾਰ-ਬਾਰ ਮੈਂ ਉਹੀ ਧੰਨਵਾਦ ਕਰ ਰਿਹਾ। ਦੇਖੋ ਅੱਜ ਉਹਨਾਂ ਨੇ ਇੱਕ ਸਭ ਤੋਂ ਵੱਡੀ ਗੱਲ ਕੀ ਕੀਤੀ ਵੀ 30% ਡਿਸਕਾਊਂਟ ਸਾਨੂੰ ਅਨਾਉਂਸ ਕਰਤਾ ਵੀ ਕੋਈ ਵੀ ਵੈਸੇ ਵੀ CMC ਤੁਸੀਂ ਜਾਓ, ਜੇ ਨਾ ਤੁਸੀਂ ਵੈਸੇ ਵੀ ਨੋਟ ਕਰੋਗੇ, ਹੋਰ ਹਸਪੀਟਲ ਵੀ ਨੇ, ਤੁਹਾਨੂੰ ਉੱਥੇ ਵੈਸੇ ਹੀ ਜਿਹੜਾ ਇੱਕ ਮੈਂ ਦੇਖੀ ਆ ਫੀਸ ਹੈ ਨਾ, ਉਹ ਨੋਮੀਨਲ ਹੈ ਬਹੁਤ, ਔਰ ਤਕਰੀਬਨ ਸੇਵਾ ਹੀ ਆ ਜਿਹੜੀ 130 ਸਾਲ ਦੀ ਇਹ ਸੰਸਥਾ ਸੇਵਾ ਕਰਦੀ ਆ ਰਹੀ ਹੈ। ਔਰ ਇੱਕ ਦੋ ਕੈਂਪ ਆਪਾਂ ਹੋਰ ਡਾਕਟਰ ਸਾਹਿਬ ਦੀ, CMC ਦੀ, ਇਹਨਾਂ ਦੀ ਮਿਹਰਬਾਨੀ ਨਾਲ ਇੱਕ ਦੋ ਕੈਂਪ ਆਪਾਂ ਹੋਰ ਆਯੋਜਿਤ ਕਰਾਂਗੇ ਇਸ ਇਲਾਕੇ ਦੇ ਵਿੱਚ। ਔਰ ਜੋ ਇਹਨਾਂ ਨੇ ਅੱਜ ਆਪਾਂ ਨੂੰ ਇੱਕ ਵਾਅਦਾ ਕੀਤਾ ਵੀ ਕੋਈ ਗੱਲ ਨਹੀਂ, ਆਪਾਂ ਹਾਲੇ ਸ਼ੁਰੂ ਹੋਏ ਹਾਂ, ਕਿਤੇ ਨਾ ਕਿਤੇ ਆਪਾਂ ਨੂੰ ਮੌਕਾ ਮਿਲੂਗਾ ਵੀ CMC ਵੱਲੋਂ ਇੱਕ ਸਾਨੂੰ ਇੱਥੇ ਇਸ ਇਲਾਕੇ ਦੇ ਵਿੱਚ ਇੱਕ ਛੋਟਾ ਜਿਹਾ ਕੋਈ ਅਦਾਰਾ ਮਿਲ ਜਾਵੇ, ਜਿਹਦੇ 'ਚ ਸਾਡੇ ਜੋ ਸਾਡੀ ਇੱਥੇ ਪਾਪੂਲੇਸ਼ਨ ਆ, ਸਾਡੇ ਲੋਕ ਨੇ ਜਿਨ੍ਹਾਂ ਨੂੰ ਦੂਰ ਜਾਣਾ ਪੈਂਦਾ। ਔਰ ਮੈਂ ਸੱਚੀ ਕਹਾਂ ਡਾਕਟਰ ਸਾਹਿਬ, ਇੱਥੇ ਬੜੇ ਨਾ ਜਿਹੜੇ ਫਿਕਟੀਸ਼ੀਅਸ ਡਾਕਟਰ ਬਹੁਤ ਬੈਠੇ ਆ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ ਵੀ ਨਾ ਕੋਈ ਡਿਗਰੀ ਨਾ ਕੁਝ ਹੋਰ, ਉਹ ਕਿਹੜਾ ਟੀਕਾ ਲਾ ਦਿੰਦੇ ਨੇ ਪਤਾ ਹੀ ਨਹੀਂ ਲੱਗਦਾ, ਔਰ ਨਾ ਉਹਦੀ ਕੋਈ ਪੁੱਛ ਪੜਤਾਲ ਹੈ। ਜੇਕਰ ਇੱਦਾਂ ਦਾ ਅਦਾਰਾ, ਤੁਹਾਡੇ ਵਰਗਾ ਅਦਾਰਾ ਇੱਥੇ, ਮੈਂ ਕਹਿੰਦਾ ਵੀ ਇਸ ਇਲਾਕੇ ਨੂੰ ਛਤਰ ਛਾਇਆ ਮਿਲ ਜਾਵੇ ਤਾਂ ਇੱਕ ਬਹੁਤ ਵੱਡਾ ਪੁੰਨ ਦਾ ਕੰਮ ਹੋਊਗਾ। ਔਰ ਮੈਂ ਆਸ ਕਰਦਾ ਵੀ ਇਹ ਆਸ ਵੀ ਜਿਹੜੀ ਸਾਡੇ ਸਾਰੇ ਇਲਾਕਾ ਨਿਵਾਸੀਆਂ ਦੀ ਆ, ਇਹ ਵੀ CMC ਵੱਲੋਂ ਪੂਰੀ ਕੀਤੀ ਜਾਊਗੀ। ਇੱਕ ਵਾਰੀ ਫੇਰ ਦਰਸ਼ਨ ਅਰੋੜਾ ਜੀ ਜਿਹੜੇ 50 ਸਾਲ ਤੋਂ ਸੋਸ਼ਲ ਇੱਕ ਸੇਵਾ ਕਰਦੇ ਆ ਰਹੇ ਨੇ, ਅੱਜ ਉਹਨਾਂ ਨੇ ਵੀ ਮੌਕਾ ਦਿੱਤਾ, ਉਹਨਾਂ ਨੂੰ ਅਸੀਂ ਇਲਾਕਾ ਨਿਵਾਸੀਆਂ ਨੇ ਸਨਮਾਨਿਤ ਕੀਤਾ। ਬੜਾ ਸਾਨੂੰ ਗਰਵ ਮਹਿਸੂਸ ਹੋ ਰਿਹਾ ਇਸ ਗੱਲ ਦਾ। ਸਾਡੀ ਲਾਇਨਸ ਕਲੱਬ ਦੀ ਟੀਮ ਹਮੇਸ਼ਾ ਹੀ ਸੇਵਾ ਕਰਨ 'ਤੇ ਲੱਗੀ ਰਹਿੰਦੀ ਹੈ, ਔਰ CMC ਦੀ ਸਾਰੀ ਟੀਮ ਜੋ ਕਿ ਇੱਥੇ ਅੱਜ ਤਕਰੀਬਨ 20-25 ਮੈਂਬਰਾਂ ਦੀ ਟੀਮ ਜਿਹੜੀ ਸੇਵਾ ਕਰ ਰਹੀ ਹੈ ਔਰ ਮੈਂ ਸਾਰਿਆਂ ਦਾ ਬਹੁਤ ਬਹੁਤ ਮਸ਼ਕੂਰ ਹਾਂ, ਧੰਨਵਾਦੀ ਹਾਂ।
ਕਿੰਨੀ ਕੁ ਗਿਣਤੀ 'ਚ ਆ ਚੁੱਕੇ ਨੇ ਹੁਣ ਤੱਕ ਮਰੀਜ਼?
ਮੇਰਾ ਖਿਆਲ ਹਲੇ ਚੱਲ ਰਿਹਾ, ਮੇਰਾ ਖਿਆਲ 200-250 ਦੇ ਕਰੀਬ ਤਾਂ ਆਲਰੇਡੀ ਪੇਸ਼ੈਂਟ ਆ ਚੁੱਕੇ ਨੇ, 250 ਦੇ ਕਰੀਬ, ਔਰ ਆ ਰਹੇ ਨੇ ਹੌਲੀ ਹੌਲੀ।
ਅੱਜ ਜਿਹੜਾ ਕੈਂਪ ਲਾਇਆ ਜੀ ਲਾਇਨ ਕਲੱਬ ਵੱਲੋਂ ਜੀ, ਤੇ ਕਿਸ ਤਰ੍ਹਾਂ ਦੀਆਂ ਸਹੂਲਤਾਂ ਦਿੱਤੀਆਂ ਗਈਆਂ ਨੇ ਆਮ ਲੋਕਾਂ ਨੂੰ ਇੱਥੇ?
ਇਸ ਤਰ੍ਹਾਂ ਜੀ ਵੀ ਪਿਛਲੇ ਬਹੁਤ ਲੰਬੇ ਅਰਸੇ ਤੋਂ ਲਾਇਨਸ ਕਲੱਬ ਵੈਜੀਟੇਰੀਅਨ ਬਹੁਤ ਅਲੱਗ-ਅਲੱਗ ਜਗ੍ਹਾ 'ਤੇ ਬਹੁਤ ਕੈਂਪ ਲਾ ਰਿਹਾ। ਮੇਰਾ ਖਿਆਲ 11,000 ਤੋਂ ਉੱਪਰ ਤਾਂ ਅੱਖਾਂ ਦੇ ਆਪਰੇਸ਼ਨ ਇਹ ਕਰਵਾ ਚੁੱਕੇ ਨੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਜਦੋਂ ਸਾਨੂੰ ਲੋੜ ਪੈਂਦੀ ਹੈ, CMC doctor William Bhatti, doctor Allen Joseph, ਇਹ ਦੋ ਐਸੀਆਂ ਪਰਸਨੈਲਿਟੀਜ਼ ਨੇ, ਜਦੋਂ ਇਹਨਾਂ ਨੂੰ ਕਹੋ ਨਾ ਜੀ ਆਪਾਂ ਪਿੰਡਾਂ 'ਚ ਕੰਮ ਕਰਨਾ ਹੈ, ਲੋਕਾਂ ਲਈ ਕੰਮ ਕਰਨਾ ਹੈ, ਇਹ ਕਹਿੰਦੇ ਜਿੱਥੇ ਕਹੋਗੇ ਸਾਡੀ ਟੀਮ ਆਏਗੀ। ਤੇ ਜਿਵੇਂ ਡਾਕਟਰ ਵਿਲੀਅਮ ਭੱਟੀ ਨੇ ਕਿਹਾ ਵੀ ਅਸੀਂ ਸਮਝਦੇ ਹਾਂ ਕੜਿਆਣਾ ਦੇ ਵਿੱਚ ਜਿਹੜੀ ਲੋੜ ਹੈ ਪਰਮਾਨੈਂਟ ਹੈ। ਔਰ ਜਿਵੇਂ ਡਾਕਟਰ ਭੱਟੀ ਨੇ ਐਸ਼ੋਰੈਂਸ ਦਿੱਤੀ ਹੈ ਵੀ ਯਾਰ ਕੰਮ ਸ਼ੁਰੂ ਹੋਇਆ, ਇਹ ਖਤਮ ਨਹੀਂ ਹੋਇਆ, ਵੀ ਦੋ ਵਾਰੀ ਚਾਰ ਵਾਰੀ ਦੰਦਾਂ ਦਾ ਹੋਰ ਲੋੜ ਪੈਗੀ ਤੇ ਸਾਰੀ ਸਾਡੀ ਟੀਮ ਇੱਥੇ ਆ ਕੇ ਇਸੇ ਤਰ੍ਹਾਂ ਕੈਂਪ ਲਗਾਏਗੀ ਔਰ ਲੋਕਾਂ ਦੀ ਹਰ ਪ੍ਰਕਾਰ ਦੀ ਮਦਦ ਕਰੇਗੀ। ਬਹੁਤ ਬਹੁਤ ਧੰਨਵਾਦ।
ਪਿੰਡ ਦੇ ਵਿੱਚ ਜਿਹੜੀਆਂ ਸਹੂਲਤਾਂ ਮਿਲੀਆਂ, ਇੱਕ ਵੱਡੇ ਹਸਪਤਾਲ ਦੀ ਟੀਮ ਇੱਥੇ ਪਹੁੰਚੀ ਹੈ ਜੀ, ਕਿਵੇਂ ਦੇਖਦੇ ਹੋ ਅੱਜ ਦੇ ਕੈਂਪ ਜਿਹੜੇ?
ਅੱਜ ਦੇ ਇਸ ਕੈਂਪ ਦਾ ਜਿਹੜਾ ਆਯੋਜਨ ਹੈ, ਇਹ CMC ਦੀ ਟੀਮ ਵੱਲੋਂ ਕੀਤਾ ਗਿਆ। CMC ਦੇ ਡਾਇਰੈਕਟਰ ਸਾਹਿਬ ਜਿਹੜੇ ਨੇ ਡਾਕਟਰ ਵਿਲੀਅਮ ਭੱਟੀ ਜੀ ਅਤੇ ਲਾਇਨ ਕਲੱਬ ਦੇ ਸਾਡੇ ਕੈਪਟਨ ਸਾਹਿਬ ਅਵਤਾਰ ਸਿੰਘ ਜੀ, ਬਹੁਤ ਹੀ ਸਤਿਕਾਰਯੋਗ ਸਾਡੇ ਇਸ ਇਲਾਕੇ ਦੀ ਸ਼ਾਨ, ਇਸ ਇਲਾਕੇ ਦੇ ਸਮਾਜ ਸੇਵੀ ਸਰਦਾਰ ਸੁਖਜੀਤ ਸਿੰਘ ਜੀ ਸੁੱਖੀ ਹਾਰਾ, ਜਿਨ੍ਹਾਂ ਦੀ ਪੂਰੀ ਮਿਹਨਤ ਅਤੇ ਪੂਰੀ ਲਗਨ ਦੇ ਨਾਲ ਇਸ ਕੈਂਪ ਦਾ ਆਯੋਜਨ ਕੀਤਾ ਗਿਆ, ਕਿਉਂਕਿ ਸਾਡੇ ਇਲਾਕੇ ਵਾਸਤੇ ਵਰਦਾਨ ਹੈ, ਕਿਉਂਕਿ ਸਾਡੇ ਇਸ ਇਲਾਕੇ ਦੇ ਵਿੱਚ ਕੋਈ ਵੀ ਅੱਛਾ ਹਸਪੀਟਲ ਨਹੀਂ ਹੈ, ਕੋਈ ਵੀ ਅੱਛਾ ਡਾਕਟਰ ਨਹੀਂ ਹੈ। ਜਿਹੜੇ ਡਾਕਟਰ ਇੱਥੇ ਝੋਲਾ ਛਾਪ ਬੈਠੇ ਨੇ ਪਿੰਡਾਂ ਦੇ ਵਿੱਚ, ਉਹ ਲੋਕਾਂ ਨੂੰ ਲੁੱਟ ਰਹੇ ਨੇ। ਉਹ ਸਿਰਫ ਦਿਨੇ ਦਿਨੇ ਹੀ ਬੈਠਦੇ ਆ, ਰਾਤ ਨੂੰ ਐਮਰਜੈਂਸੀ ਮੌਕੇ ਕੋਈ ਡਾਕਟਰ ਨਹੀਂ ਲੱਭਦਾ ਸਾਨੂੰ। ਇਸ ਲਈ ਮੈਂ ਡਾਕਟਰ ਵਿਲੀਅਮ ਸਾਹਿਬ ਦਾ, ਭੱਟੀ ਸਾਹਿਬ ਦਾ ਬੜਾ ਸ਼ੁਕਰਗੁਜ਼ਾਰ ਆ, ਧੰਨਵਾਦ ਕਰਦਾ। ਉਹਨਾਂ ਨੇ ਸਾਨੂੰ ਇਹ ਕਿਹਾ ਵੀ ਤੁਹਾਡੇ ਪਿੰਡ ਵਾਸਤੇ 30% ਡਿਸਕਾਊਂਟ ਜਿਹੜਾ CMC hospital ਵੱਲੋਂ ਮਿਲੂਗਾ। ਬਹੁਤ ਹੀ ਸ਼ਲਾਘਾਯੋਗ ਕਦਮ ਹੈ, ਬਹੁਤ ਮੈਂ ਧੰਨਵਾਦ ਕਰਦਾ ਇਹਨਾਂ ਦਾ। ਠੀਕ ਹੈ, ਡਾਕਟਰ ਜੋਸਫ ਸਾਹਿਬ ਦਾ, ਇਹਨਾਂ ਦਾ ਵੀ ਬਹੁਤ thanks ਕਰਦਾ ਕਿ ਜਿਨ੍ਹਾਂ ਨੇ ਆਪਣੀ ਪੂਰੀ ਟੀਮ ਦੇ ਨਾਲ ਇੱਥੇ ਤਕਰੀਬਨ 20 ਡਾਕਟਰ ਇਸ ਟਾਈਮ ਬੈਠੇ ਹੋਏ ਨੇ। ਚਮੜੀ ਦੇ ਡਾਕਟਰ, ਨੱਕ, ਕੰਨ, ਗਲਾ, ਦਿਲ ਦੇ ਰੋਗ, ECG ਵੀ ਹੋ ਰਹੀ ਹੈ, ਬੱਚਿਆਂ ਦੇ ਡਾਕਟਰ, ਇਸਤਰੀਆਂ ਦੇ, ਲੇਡੀਜ਼ ਦੀ ਬਹੁਤ ਵੱਡੀ ਪ੍ਰੋਬਲਮ ਆ, ਕਿਉਂਕਿ ਲੇਡੀਜ਼ ਕਦੇ ਕਿਸੇ ਨੂੰ ਦੱਸਦੀ ਨਹੀਂ। ਲੇਡੀਜ਼ ਇੱਕ ਪੈਰਾਸੀਟਾਮੋਲ ਗੋਲੀ ਖਾ ਕੇ ਚੁੱਪ ਕਰ ਜਾਂਦੀ ਹੈ, ਉਹ ਆਪਣੇ ਘਰ ਵਾਲੇ ਨੂੰ ਵੀ ਨਹੀਂ ਕਈ ਵਾਰ ਦੱਸਦੀ।
ਇਹ ਜਿਹੜੇ ਇਹੋ ਜਿਹੇ ਕੈਂਪ ਜਿਹੜੇ ਨੇ, ਸਾਡੇ ਇਲਾਕੇ ਨੂੰ ਬਹੁਤ ਜ਼ਰੂਰਤ ਹੈ। ਮੈਂ ਇਹਨਾਂ ਨੂੰ ਬੇਨਤੀ ਕੀਤੀ ਹੈ ਸੀਐਮਸੀ ਦੀ ਟੀਮ ਵੱਲੋਂ ਕਿ ਸਾਡੇ ਇਲਾਕੇ ਵਾਸਤੇ ਕੋਈ ਅੱਛਾ ਕੋਈ ਮੁੱਢਲੀ ਸਹੂਲਤ ਹੀ ਭਾਵੇਂ ਮੁੱਢਲੀ ਸਾਨੂੰ ਸਹਾਇਤਾ ਹੀ ਮਿਲ ਜਾਵੇ, ਉਹ ਵੀ ਸਾਨੂੰ ਬਹੁਤ ਵੱਡੀ ਗੱਲ ਆ, ਕਿਉਂਕਿ ਜੇਕਰ ਮਰੀਜ਼ ਨੂੰ ਮੁੱਢਲੀ ਸਹਾਇਤਾ ਮਿਲ ਜਾਵੇ, ਉਹ ਮੁੱਢਲੀ ਸਹਾਇਤਾ ਲਾ ਕੇ ਆਪਣਾ ਹਸਪੀਟਲ ਪਹੁੰਚ ਜਾਂਦਾ ਤੇ ਉਹਦੀ ਜਾਨ ਬਚ ਜਾਂਦੀ ਆ। ਪਰ ਸਾਡੇ ਇਲਾਕੇ ਤੋਂ ਸਾਰੇ ਹਸਪੀਟਲ ਦੂਰ ਨੇ, ਇਸ ਲਈ ਹਸਪਤਾਲ ਪਹੁੰਚਦੇ ਪਹੁੰਚਦੇ ਮਰੀਜ਼ ਦੀ ਡੈਥ ਹੋ ਜਾਂਦੀ ਆ, ਅਜਾਈ ਜਾਨ ਚਲ ਜਾਂਦੀ ਹੈ ਇਨਸਾਨੀਅਤ ਦੀ। ਮੈਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਸਾਰੀ ਟੀਮ ਦਾ, ਸੀਐਮਸੀ ਦਾ, ਕਿ ਇਹਨਾਂ ਨੇ ਇਹੋ ਜਿਹੇ ਜਿਹੜੇ ਕੈਂਪ ਆਯੋਜਨ ਕੀਤਾ ਸਾਡੇ ਪਿੰਡ ਦੇ ਵਿੱਚ, ਤੇ ਅੱਗੋਂ ਵੀ ਮੈਂ ਆਸ ਕਰਦਾ ਕਿ ਇਹੋ ਜਿਹੇ ਕੈਂਪ ਇਹ ਸਾਡੇ ਨਾਲ ਸਹਾਇਤਾ ਕਰਨਗੇ। ਅਸੀਂ ਸਾਡੀ ਪੂਰੀ ਟੀਮ, ਸਾਡੀ ਦਲਿਤ ਜਗਤ ਦੀ ਫੈਡਰੇਸ਼ਨ ਜਿਹੜੀ ਸੰਸਥਾ ਸਾਡੀ, ਸਾਰੇ ਸਾਡੇ ਸੰਸਥਾ ਦੇ ਮੈਂਬਰ ਖੜ੍ਹੇ ਨੇ, ਇਹ ਸਾਡੇ ਸਾਰੇ ਮੋਢੇ ਨਾਲ ਮੋਢਾ ਲਾ ਕੇ ਸੀਐਮਸੀ ਟੀਮ ਦੇ ਨਾਲ ਅਤੇ ਲਾਇਨਜ਼ ਕਲੱਬ ਦੀ ਟੀਮ ਦੇ ਨਾਲ ਖੜ੍ਹੇ ਨੇ ਅਤੇ ਇਹਨਾਂ ਦੇ ਸਹਿਯੋਗ ਸਾਨੂੰ ਪੂਰਾ ਮਿਲੇਗਾ। ਧੰਨਵਾਦ, ਬਹੁਤ ਬਹੁਤ ਧੰਨਵਾਦ ਕਰਦਾ ਮੈਂ ਇਹਨਾਂ ਦਾ।